इससे बढ़िया नहीं।
485। 485।
ਦੂਜਾ ਵੀ ਹਾਂ ਪੱਟ ਲਓ, ਇੱਥੋਂ ਵੀ ਪੱਟਣਾ ਤਾਂ।
85 नहीं दे रहा, सही लगा ले, देखो आप जानते ना फल वाले।
ਮੇਰੇ ਕੋਲ ਪਤਾ ਨਹੀਂ।
फिर सही रेट लगाओ भैया, बोलते थे कि आप चली जाती है।
ਕੋਈ ਗੱਲ
ਇਹ 'ਚ ਪਾਇਆ ਕੀ ਹੋ ਸਕਦਾ?
ਇਹ ਨਗ ਹੋਣਗੇ ਜੀ, ਆ ਗੋਲੀ ਜੋ ਵੀ ਲਓਗੇ ਨਾ ਤੁਸੀਂ, ਇਹ ਚਾਹੇ ਨਗ ਭਰੇ ਹੁੰਦੇ ਆ। ਇਹ ਨਗ ਹੀ ਘੱਟੋ ਘੱਟ 500-600 ਮਿਲੀ ਦੇ ਆ।
ਅੱਛਾ।
5-7 ਹਜ਼ਾਰ ਦਾ ਫਰਕ ਦਾ ਕਹਿ ਰਹੇ ਇਹਨਾਂ ਦੇ।
7 ग्राम 650 चांदी।
ਆਹ ਦੇਖੋ ਜੀ ਕਿੰਨੇ ਨਗ।
ਆਹ ਫੁੱਟਬਾਲ ਜਿਹਾ ਹੀ ਸੀ ਸਾਰਾ ਕੱਲਾ ਪਿਆ।
ਹਾਲੇ ਵੀ ਨਗ ਵਿੱਚ ਫਸੇ ਹੋਏ ਨੇ ਇਹਦੇ।
ਹੂੰ। ਇਹ ਉਹ ਦੁਕਾਨ ਨਵੀਂ ਨਵੀਂ ਕੀਤੀ ਹੋਊਗੀ, ਉਹ ਨਹੀਂ ਪਤਾ ਹੋਣਾ।
ਹਾਂਜੀ ਹਾਂਜੀ।
ਓਪਨਿੰਗ ਆਪਾਂ ਹੀ ਕਰਾਈ ਸੀ, ਆਪਾਂ ਹੀ ਲਏ ਸੀ ਮੈਨੂੰ ਲੱਗਦਾ ਪਹਿਲੇ ਗਹਿਣੇ।
7 650।
ਵਿੱਚ ਹੀ ਆ ਜੀ ਨੂੰ ਬਹੁਤ ਲੋਸ ਦਿੱਤਾ ਸੀ ਪਹਿਲਾਂ ਪਿੱਛੇ ਵੀ।
कितना वाला?
ਹੈ?
7 ग्राम 650।
1250 ਦੀ।
1250।
ਤੁਸੀਂ ਪਸੰਦ ਕਰ ਲਓ, ਕੋਈ ਨਹੀਂ ਮੈਂ ਰੇਟ ਲਾ ਦੂੰਗਾ ਆਪਣੇ। ਆ ਦਿਓ ਯਾਰ, ਆਹ ਸ਼ੋਰੇ ਤੇ। ਕੋਈ ਨਹੀਂ, ਆਪਾਂ ਕਰ ਲੈਂਦੇ ਹਾਂ ਹਿਸਾਬ ਕੋਈ ਵੀ ਹੁੰਦੀ ਹੈ ਨਾ।
690।
690 ਗੁਣਾ 1000 ਰੁਪਏ।
1000 रुपये।
खाली बिटिया से।
1000 रुपये। ठीक है, बढ़िया।
ਯਾਰ ਬੰਦੇ ਦੀ ਮਿਹਨਤ ਦੀ ਕਮਾਈ ਹੁੰਦੀ ਆ, ਦੇਖ ਲਾ।
ਇਹ ਤਾਂ ਹੈ ਜੀ।
ਸਾਡੇ ਯਾਰ ਇਹ ਪਤਾ ਨਹੀਂ ਚੀਜ਼ ਹਨਾ ਕਦੋਂ ਜਾਊਗੀ ਆਪਣੇ ਦੇਸ਼ 'ਚ, ਜਦੋਂ ਇਹ ਚੀਜ਼ ਚਲੀ ਜਾਊਗੀ ਤਾਂ ਆਪੇ ਤਰੱਕੀ ਕਰ ਜੂਗਾ ਦੇਸ਼।
ਇਹ ਤਾਂ ਹੈ ਜੀ।
हाँ? ये थोड़ा वजन जैसे भी था और उसका वजन था 7 ग्राम 650, इसका 1250 हो गया। 1250। इसका बना 16,570 इसका लगा।
350।
ਕਿੰਨਾ?
350 ਜੀ। 350 ਦੇ ਹਿਸਾਬ ਨਾਲ ਦਾ ਜੀ। 350, 4200।
बैलेंस के हिसाब से है कि नहीं आंटी? ਸਾਡੇ ਆ ਨਹੀਂ ਪਾਉਂਦੇ, ਸਾਡੇ ਇਹ ਨਹੀਂ ਪਾਉਂਦੇ।
ਚੱਲ ਹੁਣ ਗਾਂਹ ਨੂੰ ਆਪਦਾ ਧਿਆਨ ਰੱਖੋ ਭਾਈ।
ਹਾਂਜੀ ਹਾਂਜੀ।
ਬੰਦਾ ਵੈਸੇ ਤਾਂ ਕੰਮ ਫੇਰ ਹੀ ਸਿੱਖਦਾ।
25,570।
मतलब।